ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਨਾਮ ਦੋਸਤੋ ਭਾਜੀ ਉਹਨਾਂ ਦਾ ਸਰਬਜੀਤ ਸਿੰਘ, ਪਿੰਡ ਦੋਸਤੋ ਮਿਹਰਬਾਨਪੁਰਾ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ। ਜਿਹੜੇ ਫਾਰਮ ਤੋਂ ਦੋਸਤੋ ਅੱਜ ਆਪਾਂ ਵੀਡੀਓ ਬਣਾਉਣ ਲੱਗੇ ਆ, ਤਿੰਨ ਗਾਵਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ। ਦੋ ਗਾਵਾਂ ਬਿਲਕੁਲ ਤਾਜ਼ੀਆਂ ਸੂਈਆਂ ਤੇ ਇੱਕ ਗੱਭਣੀ, ਇੱਕ ਗਾਂ ਦੋਸਤੋ ਗੱਭਣ ਹੋਊਗੀ। ਇਹਨਾਂ ਪਸ਼ੂਆਂ ਦੀ ਬਣਦੀ ਡਿਟੇਲ ਸਾਰੀ ਆਪਾਂ ਵੀਰ ਅਰਸ਼ ਦੇ ਕੋਲੋਂ ਪੁੱਛ ਕੇ ਤੁਹਾਨੂੰ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਵੀਰ ਨਾਲ ਗੱਲਬਾਤ ਕਰਕੇ ਡਿਟੇਲ ਆਪਾਂ ਇਹਨਾਂ ਪਸ਼ੂਆਂ ਦੀ ਸਾਰੀ ਵੀਰ ਦੇ ਕੋਲੋਂ ਪੁੱਛ ਲੈਂਦੇ ਆ ਜੀ। ਅਰਸ਼ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਸਾਹਿਬ?
ਹੋਰ ਠੀਕ ਠਾਕ ਜੀ?
ਵਧੀਆ ਜੀ, ਤੁਸੀਂ ਸੁਣਾਓ?
ਚੱਲੀ ਜਾਂਦਾ ਕੰਮ ਕਰ ਵਧੀਆ?
ਬਹੁਤ ਵਧੀਆ ਜੀ।
ਐਡਰੈਸ ਬੋਲ ਦੀ ਵੀਰ ਆਪਣਾ।
ਆਪਣਾ ਪਿੰਡ ਹੈਗਾ ਜੀ ਮਿਹਰਬਾਨਪੁਰਾ, ਜ਼ਿਲ੍ਹਾ ਅੰਮ੍ਰਿਤਸਰ, ਲਾਗੇ ਜੰਡਿਆਲਾ ਗੁਰੂ ਦੋ ਕਿਲੋਮੀਟਰ ਤੇ ਆ ਟੂਲ ਪਲਾਜ਼ਾ ਜਲੰਧਰ ਰੋਡ ਤੇ ਜਿਹੜਾ ਤੋਂ ਅੱਧਾ ਕਿਲੋਮੀਟਰ ਆਪਣਾ ਘਰ ਜੀ।
ਹਾਂਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਜਲੰਧਰ ਰੋਡ ਤੇ ਜਿਹੜਾ ਟੂਲ ਪਲਾਜ਼ਾ, ਜਹਾਜ਼ ਤੋਂ ਵੀ ਅੱਧਾ ਕਿਲੋਮੀਟਰ ਤੇ ਟੂਲ ਪਲਾਜ਼ਾ ਤੋਂ ਅੱਧਾ ਕਿਲੋਮੀਟਰ।
ਠੀਕ ਮਾ ਹਾਂਜੀ। ਟੋਲ ਪਲਾਜ਼ਾ ਤੋਂ ਅੱਧਾ ਕਿਲੋਮੀਟਰ, ਜਿਹੜਾ ਮਾਨਾ ਵਾਲਾ ਟੋਲ ਪਲਾਜ਼ਾ ਵਾ ਨਾ।
ਹਾਂਜੀ,
ਤੇ ਆਪਣਾ ਫੋਨ ਨੰਬਰ ਤੇ ਨਾਮ ਦੱਸ ਦਈਏ।
ਪਝੱਤਰ ਜ਼ੀਰੋ ਪਚਾਸੀ ਚੌਦਾਂ ਚਾਰ ਛਿਆਨਵੇਂ।
ਹਾਂਜੀ, ਠੀਕ ਹੈ, ਨਾਮ ਦੱਸ ਦਈਏ।
ਹਾਂਜੀ, ਨਾਮ ਸਰਬਜੀਤ ਸਿੰਘ ਜੀ।
ਠੀਕ ਹੈ ਜੀ। ਅੱਜ ਅਰਸ਼ ਭਾਈ ਆਪਣੇ ਕੋਲ ਤਿੰਨ ਨਗ ਆ ਗਾਵਾਂ ਦੇ ਵਿੱਚ ਹਨ।
ਬਹੁਤ ਜ਼ਿਆਦਾ ਚੰਗੇ ਪੀਸ ਲਿਆਂਦੇ ਭਾਜੀ ਅੱਜ।
ਹਾਂਜੀ, ਤੇ ਸ਼ੁਰੂ ਕਰ ਲਈਏ ਆਪਾਂ ਇਸ ਗਾਂ ਤੋਂ।
ਹਾਂਜੀ,
ਪਹਿਲਾਂ ਦੱਸੀਏ ਡਿਟੇਲ ਵੀਰਾਂ ਨੂੰ, ਇਹ ਗਾਂ ਕਿੰਨਵਾਂ ਸੂਆ ਸੂਈ ਹੈ?
ਬਹੁਤ ਹੀ ਜ਼ਿਆਦਾ ਚੰਗੀ ਭਾਜੀ ਫਾਰਮ ਚੋਂ ਲਈ ਹੈ ਵੱਛੀ ਆਪਾਂ, ਤੇ ਦੂਜਾ ਸੂਆ ਜੇ, ਦੁੱਧ ਤੇਈ ਤੋਂ ਚੌਵੀ ਕਿਲੋ ਪਹਿਲੇ ਸੂਏ ਵੈੜ ਨੇ ਕੱਢਿਆ ਆ।
ਹਾਂਜੀ, ਬੜਾ ਲੱਗ ਗਿਆ। ਹਾਂਜੀ, ਅੱਛਾ ਜੀ,
ਗਰਮੀ ਗੁਰਮੀ ਆ, ਬਾਕੀ ਤੇਈ ਚੌਵੀ ਕਿਲੋ ਪੱਚੀ ਕਿਲੋ ਦੁੱਧ ਵੱਛੀ ਆ ਕੇ ਕੱਢ ਦੂਗੀ।
ਠੀਕ ਹੈ ਜੀ। ਇਹਨੂੰ ਸੂਈ ਨੂੰ ਤਕਰੀਬਨ ਥੋੜਾ ਟਾਈਮ ਹੀ ਹੋਇਆ ਜਾਂਦਾ ਜੀ ਨਾ, ਅਜੇ ਜੇਰ ਅਜੇ ਪੈਣ ਵਾਲੀ ਬਾਕੀ ਹੈ।
ਬਹੁਤ ਹੀ ਜ਼ਿਆਦਾ ਚੰਗੀ ਬਰੀਡ ਆ। ਹਾਂ, ਹੁਣ ਅੱਧਾ ਘੰਟਾ ਆਇਆ, ਅੱਧਾ ਪੌਣਾ ਘੰਟਾ, ਜਦੋਂ ਤੁਹਾਨੂੰ ਫੋਨ ਲਾਇਆ ਤੁਰੇ ਜਦੋਂ ਉਹ ਸੂਈ ਆ। ਹਾਂ, ਜੇਰ ਪੈਣ ਵਾਲੀ ਆ।
ਤੇ ਬੱਚਾ ਕਿੱਦਾਂ ਨੇ?
ਵੱਛਾ ਤਾ ਜੀ,
ਬੱਚਾ ਦੋਸਤੋ ਆ ਨੇ ਬੱਚਾ ਦਿੱਤਾ, ਸੁਬਾ ਦੂਜਾ ਸੂਈ ਹੈ ਕਿ ਅੱਧਾ ਪੌਣਾ ਘੰਟਾ ਜੇ ਸੂਈ ਨੂੰ ਹੋ ਗਿਆ, ਅਜੇ ਜੇਰ ਜਿਹੜੀ ਪੈਣ ਵਾਲੀ ਹੈ।
ਬੜੀ ਜ਼ਿਆਦਾ ਬਰੀਡ ਕੁਆਲਿਟੀ ਆ ਜੀ।
ਬਾਕੀ ਤੁਸੀਂ ਬਰੀਡ ਚੈੱਕ ਕਰ ਸਕਦੇ ਹੋ।
ਆਰਡਰ ਆਰਡਰ ਬੜਾ ਫਿੱਟ ਹੈ ਜੀ, ਤੋਰ ਦੇ।
ਤੇ ਵੀਰ ਚਵਾਈ ਕੋਈ ਕੀਤੀ ਹੈ ਕਿ ਨਹੀਂ?
ਬਿਲਕੁਲ ਭਾਈ, ਉਹਦੇ ਸੂਈ ਆ ਤੇ।
ਅੱਛਾ ਜੀ, ਚਵਾਈ ਨਹੀਂ ਕੀਤੀ ਕੋਈ।
ਹਾਂਜੀ, ਬੱਚੇ ਨੂੰ ਬਾ ਪਿਆ ਥੋੜਾ ਜਿਹਾ ਚੰਗਾਇਆ ਚੰਗੋਇਆ ਬੱਚੇ ਨੂੰ।
ਠੀਕ ਹੈ ਜੀ। ਲਓ ਜੀ, ਤੋਰੀ ਵਿੱਚ
ਬਹੁਤ ਹੀ ਜ਼ਿਆਦਾ ਬਰੀਡ ਕੁਆਲਿਟੀ।
ਲਓ ਜੀ, ਕਰੋ ਚੈੱਕ ਜੀ ਦੋਸਤੋ, ਫੁੱਲ ਬਰੀਡ ਕੁਆਲਿਟੀ ਦੇ ਵਿੱਚ ਦੋਸਤੋ ਗਾਂ ਜਿਹੜੀ ਪਹਿਲੇ ਨੰਬਰ ਤੇ ਤੁਹਾਨੂੰ ਵਿਖਾਉਣ ਲੱਗੇ ਆ।
ਆਰਡਰ ਵਿਖਾਓ ਇਹਦਾ ਜਿਹਦਾ ਫੋਰਨ
ਆਹ ਲਓ ਜੀ, ਕਰੋ ਚੈੱਕ ਦੋਸਤੋ, ਆਰਡਰ ਵੇਖੋ ਕਰਮਾਈ ਨੇ ਕਿੱਡਾ ਸੋਹਣਾ ਤਿਆਰ ਕੀਤਾ।
ਫੁੱਲ ਸਾਈਜ਼ ਦੀ ਗਾਂ ਆ, ਕੋਈ ਛੋਟੀ ਨਾ ਮੰਨ ਕੇ ਲਵੇ।
ਹਾਂਜੀ ਹਾਂਜੀ। ਬਾਕੀ ਦੋਸਤੋ ਤਾਜੀ ਸੂਈ ਹੈ ਤੇ ਬੱਚੇ ਤਾਂ ਕਰਦੀ ਹੈ ਜ਼ਿਆਦਾ। ਇਹਨੂੰ ਵੀਰ ਬੱਚੇ ਵਾਲੇ ਪਾਸੇ ਲੈ ਜਾ, ਇੱਕ ਗੇੜਾ ਦਾ ਹੋਰ ਕਢਾਉਣਾ।
ਕੜਾ
ਲਓ ਜੀ,
ਆਰਡਰ ਆਰਡਰ ਭਾਜੀ ਬੜਾ ਸਾਫ ਜੀ,
ਆਹ ਲਓ ਦੋਸਤੋ, ਕਰੋ ਚੈੱਕ, ਪੂਰੀ ਭਲਵਾਨਾਂ ਵਾਲੀ ਚਾਲ ਇਹਦੀ। ਤੇ ਆਹ ਥਾਂ ਕਰੋ ਜੀ।
ਭਾਵੇਂ ਕੋ ਮਸ਼ੀਨ ਨਾਲ ਚੋਲੇ ਤੇ ਭਾਵੇਂ ਕੋ ਹੱਥ ਨਾਲ ਚੋਲੇ, ਮਾਰੇ ਧਾਰਾਂ ਨੇ ਧਾਰਾਂ ਮਾਰ ਕੇ ਵਿਖਾ।
ਹਾਂਜੀ, ਲਓ ਜੀ, ਕਰ ਲਓ ਚੈੱਕ ਦੋਸਤੋ, ਧਾਰਾਂ ਕਰ ਲਓ ਚੈੱਕ।
ਭਾਵੇਂ ਕੋ ਮਸ਼ੀਨ ਨਾਲ ਚੋਲੇ, ਭਾਵੇਂ ਕੋ ਹੱਥ ਨਾਲ ਚੋਲੇ।
ਹਾਂਜੀ ਹਾਂਜੀ, ਠੀਕ ਹੈ। ਲਓ ਜੀ, ਅਗਲੇ ਥਾਂ ਤੋਂ ਮਾਰ ਦੇ ਜੀ।
ਲਓ ਜੀ, ਕਰ ਲਓ ਚੈੱਕ। ਠੀਕ ਹੈ ਜੀ, ਛੱਡ ਦਿਓ ਬਾਈ।
ਭਾਵੇਂ ਕੋ ਹੱਥ ਨਾਲ ਚੋਲੇ ਤੇ ਭਾਵੇਂ ਕੋ ਮਸ਼ੀਨ ਨਾਲ ਚੋਲੇ।
ਹਾਂ, ਠੀਕ ਹੈ ਜੀ। ਲਓ ਜੀ, ਤੋਰੀਏ ਗੇੜਾ ਕੱਢ ਹੋਰ ਕਰੀਏ।
ਹਾਂਜੀ, ਬਹੁਤ ਹੀ ਜ਼ਿਆਦਾ ਚੰਗੀ ਬਰੀਡ, ਚੰਗੇ ਫਾਰਮ ਚੋਂ ਲਈ ਹੈ ਵੱਛੀ ਆਪਾਂ।
ਲਓ ਜੀ ਦੋਸਤੋ, ਧਾਰਾਂ ਧੂਰਾਂ ਤੁਸੀਂ ਚੈੱਕ ਕਰ ਲਈ, ਬਾਕੀ ਦੀ ਮਿਲਕ ਵੈਨ ਤੁਹਾਨੂੰ ਵਿਖਾਉਣਾ ਦੋਸਤੋ ਗਾਂ ਦੀ।
ਨਾੜਾਂ ਨੂੜਾਂ ਬੜੀਆਂ ਭਾਜੀ, ਸਾਫ ਸੁਥਰੀ ਗਾਂ ਆ ਬਿਲਕੁਲ।
ਲਓ ਜੀ, ਹਵਾਨੇ ਦੀ ਜਿਹੜੀ ਮਿਲਕ ਵੈਨ ਹੈ ਦੋਸਤੋ, ਕਰੋ ਚੈੱਕ ਤੁਸੀਂ।
ਆਰਡਰ ਵਿਖਾਓ ਇਹਦਾ, ਆਰਡਰ ਦਾ ਇਹੋ ਜਿਹਾ ਸੌ ਦੇ ਸੌ ਨੰਬਰ ਆਉਣਗੇ ਇਹਨੂੰ।
ਆ ਲਓ ਜੀ, ਕਰੋ ਚੈੱਕ ਦੋਸਤੋ। ਠੀਕ ਹੈ ਜੀ, ਥਾਂ
ਬਹੁਤ ਹੀ ਜ਼ਿਆਦਾ ਵੀ ਵਧੀਆ ਆਰਡਰ ਆ। ਬਾਕੀ ਬਰੀਡ ਕੁਆਲਿਟੀ ਬਹੁਤ ਜ਼ਿਆਦੀ ਆ।
ਜਿਹੜੀ ਥਣਾਂ ਦੀ ਕੁਆਲਿਟੀ ਦੋਸਤੋ ਤੁਸੀਂ ਚੈੱਕ ਕਰ ਲਓ ਜੀ। ਆ ਲਓ ਜੀ, ਕਰੋ ਚੈੱਕ ਦੀ ਮਿਲਕ ਵੈਨ ਦੋਸਤੋ, ਪੈਕ ਹੀ ਕਰਦੀ ਸੀ।
ਬਰੀਡ ਵਿਖਾ ਦਿਓ ਸ਼ਕਲ ਸ਼ੁਕਲੇ ਦੀ, ਇਹ ਕਰ ਕੰਨ ਕੁੰਨ ਵਿਖਾ ਦਿਓ, ਬੜਾ ਵਧੀਆ ਲੱਗਾ, ਬਿਲਕੁਲ ਛੋਟਾ ਛੋਟਾ ਕੰਨ ਆ, ਫੇਸ ਬਿਲਕੁਲ ਪਿਆਰਾ,
ਬੰਦ ਵੀ ਜੀ, ਬੰਦ। ਆ ਲਓ ਜੀ, ਲਓ ਜੀ ਦੋਸਤੋ, ਕਰੋ ਜੀ ਫੇਸ ਕੁਆਲਿਟੀ ਚੈੱਕ।
ਬਹੁਤ ਹੀ ਜ਼ਿਆਦਾ ਚੰਗੀ ਵੱਛੀ ਹੈ ਜੀ।
ਹਾਂਜੀ ਹਾਂਜੀ, ਲਓ ਜੀ, ਕਰ ਲਓ ਚੈੱਕ।
ਹਾਂਜੀ,
ਥਣਾਂ ਦੀ ਕੁਆਲਿਟੀ ਤੁਹਾਨੂੰ ਨੇੜ ਤੋਂ ਦਿਖਾਉਣ ਦੀ ਕਰਦਾ ਕੋਸ਼ਿਸ਼। ਬਹੁਤ ਵਧੀਆ ਦੋਸਤੋ, ਹੱਥੀਂ ਚਵਾਈ ਮੁੱਠੀ ਵਾਲਾ ਥਣ ਬਹੁਤ ਵਧੀਆ ਜੀ।
ਭਾਵੇਂ ਹੱਥ ਨਾਲ ਚੋਲੋ ਭਾਵੇਂ ਮਸ਼ੀਨ ਨਾਲ ਚੋਲੋ ਭਾਜੀ, ਬੜਾ ਵਧੀਆ ਲੇਵਾ, ਬਹੁਤ ਹੀ ਜ਼ਿਆਦਾ ਚੰਗੀ ਵੱਛੀ ਹੈ ਜੀ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਕੋਈ ਮਤਲਬ ਕਾਜ ਨਹੀਂ ਹੈਗਾ ਇਹਦੇ ਚ, ਬਿਲਕੁਲ ਬਰੀਕ ਚਮੜੀ ਦੀ ਆ, ਫੁੱਲ ਵਜਨ ਸਾਈਜ਼। ਆਰਡਰ ਵੇਖ ਲਓ, ਮੈਂ ਨਾ
ਆਰਡਰ ਤੇ ਦੋਸਤੋ ਬਹੁਤ ਵਧੀਆ ਕਰਮਾਈ ਦੇ, ਪੂਰਾ ਫਿਕਸ ਆਰਡਰ ਆ ਤਿਆਰ ਕੀਤਾ।
ਭਾਵੇਂ ਕੋਈ ਮੰਨ ਲਓ ਘਰੇ ਵੀ ਕਿਸੇ ਨੇ ਚੋਣ ਨੂੰ ਲੈਣੀ ਹੈ ਨਾ, ਬਹੁਤ ਜ਼ਿਆਦਾ ਵਧੀਆ ਹੈ।
ਹਾਂਜੀ ਹਾਂਜੀ, ਠੀਕ ਹੈ ਜੀ। ਚੌਵੀ ਪੱਚੀ ਕਿਲੋ ਦੁੱਧ ਦੀ ਉਮੀਦ ਕਰਦਾ ਵੀਰ, ਗਰਮੀਆਂ ਦਾ ਮੌਸਮ ਹੈ।
ਸਿਆਲ ਹੁੰਦੀ ਤੀਹ ਬੱਤੀ ਕਿਲੋ ਦੁੱਧ ਕੱਢਣਾ ਸੀ ਵੱਛੀ ਨੇ।
ਠੀਕ ਹੈ ਜੀ।
ਹਾਂਜੀ,
ਐਸ ਬਈ ਮੁੱਲ ਦਾ?
ਮੁੱਲ ਤਾਂ ਭਾਈ ਚਲੋ ਸਿਆਲ 'ਚ ਆਪਾਂ ਡੇਢ ਡੇਢ ਨੂੰ ਵੱਛੀਆਂ ਵੇਚੀਆਂ ਨਾਲ ਦੀਆਂ, ਹੁਣ ਚਲੋ ਮੌਸਮ ਦੇ ਹਿਸਾਬ ਨਾਲ ਇੱਕ ਲੱਖ ਪੰਜ ਹਜ਼ਾਰ ਦੀ ਵੱਛੀ ਦੇ ਦਾਂਗੇ ਭਾਜੀ।
ਹਾਂਜੀ ਹਾਂਜੀ ਹਾਂਜੀ, ਕਿੰਨਾ ਕੁ ਮਾਨਤਾਨ ਤੁਹਾਡਾ?
ਮਾਨਤਾਨ ਨਹੀਂ ਭਾਜੀ, ਇੱਕ ਦਸ ਦਾ ਕਹਿ ਦਈਏ, ਮੈਂ ਇੱਕ ਪੰਜ ਦੀ ਆਪਾਂ ਦੇਣੀ ਹੈ ਫਿਕਸ, ਕੋਈ ਹੋ ਜੂ ਮਾਨਤਾਨ ਕੋਈ ਮਤਲਬ, ਹਾਂ ਲੱਖ ਪੂਰੇ ਦੀ ਵੱਛੀ ਦੇ ਦਾਂਗੇ।
ਮਤਲਬ ਜਿਹੜਾ ਫਿਕਸ ਰੇਟ ਹੀ ਹੈ, ਯਾਨੀ ਕਿ ਲੱਖ ਰੁਪਏ ਲੱਗ ਬਣੀ ਆਉਂਦੀ ਹੈ। ਠੀਕ ਹੈ ਜੀ,
ਹਾਂ ਬਿਲਕੁਲ, ਤੁਸੀਂ ਕਹਿਤਾ ਚਲੋ ਲੱਖ ਪੂਰੇ ਦੀ ਵੱਛੀ ਆਪਾਂ ਦੇ ਦੇਣੀ ਆ।
ਠੀਕ ਹੈ, ਠੀਕ ਹੈ ਜੀ।
ਬਾਕੀ ਇਹੋ ਜਿਹੀ ਪਾਲਾਂਗੇ ਨਾ ਵੱਛੀ ਤੇ ਡੇਢ ਲੱਖ ਆ ਜਾਂਦੀ ਹੈ।
ਹਾਂਜੀ ਹਾਂਜੀ, ਠੀਕ ਹੈ, ਇਹ ਤੇ ਗੱਲ ਹੈਗੀ ਜੀ।
ਹਾਂ, ਬੜੀ ਸਾਫ ਸੁਥਰੀ ਵੱਛੀ ਆ,
ਲਓ ਦੋਸਤੋ, ਇੱਕ ਲੱਖ ਪੰਜ ਹਜ਼ਾਰ ਰੁਪਇਆ ਵੀਰ ਨੇ ਡਿਮਾਂਡ ਰੱਖੀ ਹੈ ਤੇ ਪੂਰਾ ਲੱਖ ਰੁਪਇਆ ਮੌਕੇ ਦਾ ਹੋਊਗਾ, ਜਿਹਦੇ ਵਿੱਚ ਤੁਹਾਡਾ ਆਇਆਂ ਗਿਆਂ ਦਾ ਸ਼ੋਰ ਛੱਪਾ ਹਲਕਾ ਫੁਲਕਾ ਮਾਨ ਤਾਨ ਜ਼ਰੂਰ ਹੋਊਗਾ।
ਬਾਕੀ ਭਾਈ ਜਿਆਦਾ ਚੰਗੀ ਵੱਛੀ ਆ।
ਹਾਂਜੀ ਹਾਂਜੀ ਹਾਂਜੀ, ਸੂ ਕੇ ਦੋਸਤੋ ਥੋੜੀ ਜਿਹੀ ਪਸ਼ੂ ਤਹਿ ਮਾਰ ਜਾਂਦਾ ਵੈਸੇ, ਤੁਹਾਨੂੰ ਪਤਾ ਵਾ।
ਹਾਂ, ਬਾ ਇਹਨੂੰ ਕੋਈ ਮਤਲਬ ਪਰਵਾਹ ਪਰਵੂਹ ਨਹੀਂ ਆ, ਚਾਰੂ ਚੂਰੀ ਬਹੁਤ ਜ਼ਿਆਦੀ ਆ, ਖਾਣ ਖੂਨ ਦੀ
ਹਾਂਜੀ ਹਾਂਜੀ, ਬਾਕੀ ਦੋਸਤੋ ਬੱਚਾ ਵੀ ਸੋਹਣਾ ਦਿੱਤਾ, ਭਾਵੇਂ ਬੱਚਾ ਹੀ ਹੈ, ਚੰਗਾ ਬੱਚਾ ਵੀ ਪਲਿਆ ਦਿੱਤਾ। ਤੇ ਇਹਦੇ ਨਾਲ ਜਿਹੜੀ ਬੱਧੀ ਆ ਗਾਂ ਵੀਰ ਦੋ ਨੰਬਰ ਦੀ ਡਿਟੇਲ ਆਪਾਂ ਦੱਸੀ।
ਉਹ ਵੀ ਬਹੁਤ ਜ਼ਿਆਦਾ ਚੰਗੀ ਵੱਛੀ ਹੈ ਜੀ।
ਲਓ ਜੀ, ਕਰੋ ਚੈੱਕ।
ਉਹਦੀ ਇੱਕ ਤੁਹਾਨੂੰ ਚੀਜ਼ ਹੋਰ ਵਿਖਾਵਾਂਗੇ, ਨਾੜਾਂ ਵਿਖਾਉਣੀਆਂ, ਦੋਵੇਂ ਬੰਨੇ ਬਿਜਲੀ ਘਰ ਹੀ ਬਣਿਆ ਹੋਇਆ ਵੇਖੋ।
ਲਓ ਦੋਸਤੋ, ਜਿਹੜੀਆਂ ਆਹ ਮਿਲਕ ਵੇਨਸ ਤੁਸੀਂ ਆ ਚੈੱਕ ਕਰ ਸਕਦੇ ਹੋ, ਹਵਾਨੇ ਦੇ ਵੇਨਸ ਬਰੀਕ ਬਰੀਕ ਤੁਸੀਂ ਵੇਖੋ ਜੀ।
ਚਵਾਈ ਹੋ ਗਈ ਇਹਦੀ, ਤੋਂ ਤੁਸੀਂ ਲੇਟ ਆਏ ਥੋੜੇ ਜਿਹੇ ਤੇ
ਅੱਛਾ ਜੀ, ਇਹਨੂੰ ਵੀਰ ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਇਹ ਕੱਲ ਸ਼ਾਮੀ ਸੂਈ ਆ।
ਅੱਛਾ ਜੀ, ਸੂਆ ਕਿੰਨਾ ਸੂਈ?
ਹਾਂ, ਦੂਜਾ ਸੂਆ, ਦੂਜਾ ਸੂਆ ਛਿੱਗੀ।
ਇਹ ਵੀ ਦੂਜਾ ਸੂਆ ਸੂਈ। ਠੀਕ ਹੈ ਜੀ। ਇਹਨੇ ਬੱਚਾ ਕੀ ਦਿੱਤਾ?
ਹਾਂ, ਇਹਨੇ ਵਛਿਆ ਦਿੱਤਾ ਜੀ, ਇਹ ਕਿ ਦੋਵੇਂ ਵਛੇ ਦਿੱਤੇ ਕਰਮਾਂ ਵਾਲੀਆਂ,
ਇਹਦੇ ਮਗਰ ਦੋਸਤੋ ਬੱਚਾ, ਇਹ ਵੀ ਪੂਰੀ ਫੁੱਲ ਬਰੀਡ ਆ, ਕਰ ਲਓ ਚੈੱਕ। ਲਓ ਜੀ, ਹਾਂਜੀ, ਇਹ ਦੋਸਤੋ ਅੱਛਾ ਜੀ, ਉਹ ਚਵਾਈ ਦੋਸਤੋ ਵੀਰ ਨੂੰ ਪਤਾ ਨਹੀਂ ਸੀ ਤੇ ਉਹ ਵੀਰ ਨੇ ਸਾਡੇ ਆਉਣ ਤੋਂ ਪਹਿਲਾਂ ਚਵਾਈ ਕਰ ਦਿੱਤੀ ਹੈ।
ਫੁੱਲ ਸਾਈਜ਼ ਦੀ ਆ ਗਾਂ, ਮਤਲਬ ਚਵਾਈ ਹੋਈ ਜੇ ਇਹਦੀ। ਹਾਂ, ਬਾਕੀ ਆਪਣੀ ਕੋਲ ਦੋ ਟਾਈਮ ਭਾਵੇਂ ਤਸੱਲੀ ਕਰਕੇ ਖੜੇ, ਭਾਵੇਂ ਦੋ ਟਾਈਮ ਚੋਲੇ ਭਾਵੇਂ ਤਿੰਨ ਟਾਈਮ ਚੋਲੇ।
ਬਾਕੀ ਹਾਂਜੀ ਹਾਂਜੀ ਦੋਸਤੋ, ਰੇਂਜ ਜਿਹੜੀ ਦੋਸਤੋ ਮੈਂ ਤੁਹਾਨੂੰ ਵਿਖਾਉਣਾ, ਆ ਲਓ ਜੀ, ਕਰੋ ਚੈੱਕ। ਆਹ ਦੋਸਤੋ ਪਹਿਲੇ ਉਹਦੀ ਰੇਂਜ
ਸਤਾਰਾਂ ਅਠਾਰਾਂ ਕਿਲੋ ਤੋਂ ਬੋਲੇ ਚਾਲੂ ਹੋਈ ਆ।
ਲਓ ਜੀ, ਕਰੋ ਚੈੱਕ ਜੀ।
ਆ ਲਓ ਜੀ, ਕਰੋ ਚੈੱਕ। ਠੀਕ ਹੈ ਜੀ, ਠੀਕ ਹੈ,
ਮਤਲਬ ਸੋਲਾਂ ਸਤਾਰਾਂ ਕਿਲੋ ਬੋਲੇ ਤੋਂ ਚਾਲੂ ਹੀ ਹੋਈ ਆ ਵੈੜ।
ਠੀਕ ਹੈ ਜੀ।
ਹਾਂ, ਦੁੱਧ ਤੇ ਮਤਲਬ ਤੇਈ ਚੌਵੀ ਕਿਲੋ ਪਹਿਲਾਂ ਨੇ ਕੱਢਿਆ ਆ।
ਦੋਸਤੋ ਹਾਂਜੀ, ਜਿਹੜੀ ਦੋਸਤੋ ਇੱਕ ਚੀਜ਼ ਤੁਹਾਨੂੰ ਮੈਂ ਵਿਖਾਉਣ ਡਿਆ ਤੁਸੀਂ ਬਾਰ-ਬਾਰ।
ਦੋਵੇਂ ਬੰਨੇ ਆ, ਇੱਕ ਬੰਨੇ ਨਹੀਂ ਫਿਰ।
ਹਾਂਜੀ, ਠੀਕ ਹੈ ਜੀ, ਛੱਡ ਰਹਿਣ ਦਿਓ ਜੀ, ਬਸ ਕਰੋ।
ਹਾਂ, ਦੋਵੇਂ ਬੰਨੇ। ਇਧਰੋਂ ਵਿਖਾਓ, ਇਧਰੋਂ ਭਾਜੀ, ਇੱਧਰ ਆ ਕੇ ਨਾੜਾਂ ਵਿਖਾਓ।
ਬੈਕ ਸਾਈਡ ਤੋਂ ਦੋਸਤੋ ਕਰ ਲਓ ਚੈੱਕ, ਕੰਪੈਕਟ ਆਰਡਰ ਪੂਰਾ ਵਧੀਆ ਤਿਆਰ।
ਆਹ ਵੇਖੋ ਨਾੜਾਂ, ਨਾੜਾਂ ਮੈਂ ਕਹਿੰਦਾ ਦੁੱਧ ਵੀ ਜ਼ਿਆਦਾ ਨਹੀਂ, ਮੈਂ ਕਹਿੰਦਾ ਕਿ ਚੌਵੀ ਪੱਚੀ ਕਿਲੋ ਦੁੱਧ ਪਾਈ ਜਾਊਗੀ ਜੀ।
ਲਓ ਜੀ, ਆਹ ਲਓ ਜੀ ਦੋਸਤੋ। ਹਾਂਜੀ ਹਾਂਜੀ, ਬਾਕੀ ਦੋਸਤੋ ਮਿਲਕ ਵੈਨ ਕਾਫੀ ਮੋਟੀ ਹੈ।
ਨਾੜਾਂ ਨੂੜਾਂ ਲੇਵਾ ਤੇ ਬਰੀਡ ਕੁਆਲਿਟੀ ਵਿਖਾ ਦਿਓ।
ਆ ਲਓ ਜੀ, ਇਹਦੀ ਫੇਸ ਕੁਆਲਿਟੀ ਚੈੱਕ ਕਰ ਲਓ।
ਸੀਲ ਸੂਲ ਬਹੁਤ ਜ਼ਿਆਦੀ ਆ,
ਲਓ ਜੀ ਦੋਸਤੋ, ਕਰੋ ਚੈੱਕ ਮੇਰੇ ਵੀਰ।
ਬੜੀ ਜ਼ਿਆਦੀ ਚੰਗੀ ਵੱਛੀ ਆ ਜੀ।
ਸੂਏ ਸਵਾਏ ਪਹੂ ਦੋਸਤੋ, ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਮੇਰੇ ਵੀਰ ਜ਼ਰੂਰ ਕਰਿਆ ਕਰੋ।
ਬਸ ਬਸ ਆਪਣੀ ਭਾਵੇਂ ਵੀਡੀਓ ਕਾਲ ਤੇ ਖਾਲੀ ਕਰਾ ਕੇ ਲੈਣ।
ਇਹਦੇ ਮਗਰ ਵੀ ਵੀਰ ਬੱਚਾ ਬੱਚਾ ਹੀ ਹੈ।
ਵੱਛੇ ਵੱਛੇ ਦੋਵਾਂ ਦੀ
ਬੱਚਾ ਬੱਚਾ ਹੀ।
ਠੀਕ ਹੈ ਜੀ,
ਬਾਕੀ ਕੋਈ ਗੱਲ ਨੀ, ਜਿੱਦਾਂ ਮਰਜ਼ੀ ਬਣਾ ਬੱਚੇ ਦੇ, ਕੋਈ ਇਹੋ ਜਿਹੀ ਪਰਵਾਹ ਨਹੀਂ, ਇਹ ਬੋਲਾ ਹੀ ਬੰਦਾ।
ਠੀਕ ਹੈ ਜੀ। ਇਹਨੂੰ ਬਾਈ ਜੀ ਇੱਕ ਗੇੜਾ ਹੋਰ ਕਢਾ ਦਈਏ ਮਾੜਾ ਜਿਹਾ ਤੋਰ ਕੇ।
ਕਢਾਈ ਦਾ। ਬਹੁਤ ਹੀ ਜ਼ਿਆਦੀਆਂ ਚੰਗੀਆਂ ਦੋਵੇਂ ਵੱਛੀਆਂ ਸੂਈਆਂ ਹੋਈਆਂ, ਤਾਂ ਤੁਹਾਨੂੰ ਸੱਦਿਆ ਅੱਜ।
ਲਓ ਜੀ, ਕਰੋ ਜੀ ਚੈੱਕ।
ਕੱਲ ਹੀ ਆਈ ਆਪਣੇ ਕੋਲ, ਕੱਲ ਹੀ ਸੂਪੀ ਆ ਵੱਛੀ।
ਠੀਕ ਹੈ ਜੀ, ਲਓ ਜੀ, ਕਰੋ ਚੈੱਕ।
ਜੇਰ ਜੂਰ ਦੀ ਆਪਣੇ ਘਰ ਤੱਕ ਗਾਰੰਟੀ ਹੋਊਗੀ, ਕੋਈ ਆਨਲਾਈਨ ਮੰਗਾ ਲੇ, ਵੀਡੀਓ ਬਣੀ ਪਈ ਆਪਣੇ ਕੋਲ ਜੇਰ ਦੀ ਪ੍ਰੋਪਰ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਚੈੱਕ ਦੋਸਤੋ ਤੁਸੀਂ ਕਰ ਸਕਦੇ ਹੋ।
ਬਾਕੀ ਬਹੁਤ ਹੀ ਜ਼ਿਆਦਾ ਸਾਫ਼ ਹੈ ਭਾਜੀ, ਆ ਵੇਖੋ
ਤੇ ਦੋਸਤੋ ਚਵਾਈ ਹੋਈ ਨੂੰ ਤਕਰੀਬਨ ਕੋਈ ਮੇਰੇ ਹਿਸਾਬ ਨਾਲ ਜ਼ਿਆਦਾ ਨਹੀਂ ਟਾਈਮ, ਅੱਧਾ ਅੱਧਾ ਪੌਣਾ ਘੰਟਾ ਹਾਂਜੀ ਹੋਇਆ।
ਘੰਟਾ ਕੁ ਹੋਇਆ ਹਲੇ। ਹਾਂਜੀ,
ਤੇ ਬਾਕੀ ਦੋਸਤੋ ਕਰਮਾਂ ਵਾਲੀ ਨੇ ਆਰਡਰ ਵੀ ਜਿਹੜਾ ਬਹੁਤ ਸੋਹਣਾ ਤਿਆਰ ਕੀਤਾ, ਅਜੇ ਵੀ ਸਫਾਈ ਸਾਫ਼ ਨਹੀਂ ਕੀਤੀ।
ਨਹੀਂ ਪੂਰੀ ਸਾਫ਼ ਨਹੀਂ ਕੀਤੀ ਭਾਜੀ।
ਠੀਕ ਹੈ ਜੀ।
ਹਾਂਜੀ, ਪੂਰੀ ਸਾਫ਼ ਨਹੀਂ ਕੀਤੀ।
ਤੇ ਇਹਦਾ ਬਈ ਅਰਸ਼ ਮੁੱਲ
ਇਹਦਾ ਮੁੱਲ ਭਾਈ ਭਾਜੀ ਲੱਖ ਕਰ ਲਈਏ,
ਹੂੰ
ਇਹ ਅੱਸੀ ਹਜ਼ਾਰ ਦੀ ਭਾਜੀ ਹਾਂ ਤੇ ਨਾ ਵੱਛੀ ਦੇਣੀ ਆ।
ਅੱਸੀ ਹਜ਼ਾਰ ਫਿਕਸ ਰੇਟ ਹੈ ਨਾ।
ਹਾਂ, ਫਿਕਸ ਰੇਟ ਅੱਸੀ ਹਜ਼ਾਰ ਰੁਪਏ ਦੀ।
ਲਓ ਦੋਸਤੋ, ਡਿਮਾਂਡ ਵੀਰ ਕਹਿੰਦਾ ਭਾਵੇਂ ਲੱਖ ਰੁਪਈਆ ਕਰ ਲਈਏ, ਪਰ ਜਿਹੜਾ ਦੇਣ ਲੈਣੇ ਅੱਸੀ ਹਜ਼ਾਰ ਰੁਪਈਆ ਹੋਊਗਾ। ਉਹਦੇ ਵਿੱਚ ਤੁਹਾਡਾ ਆਇਆ ਗਿਆ ਦਾ ਮੌਕੇ ਤੇ ਹਲਕਾ ਫੁਲਕਾ ਛੋੜ ਛੱਪਾ ਮਾਨਤਾਨ ਜਿਹੜਾ ਜ਼ਰੂਰ ਹੋਊਗਾ। ਮੁੱਲ ਵੀਡੀਓ ਵਾਲੇ ਫਿਕਸ ਨਹੀਂ ਹੁੰਦੇ।
ਮਾਨ ਤਾਨ ਤੇ ਕੋਈ ਨਹੀਂ ਕਰਾਂਗੇ ਭਾਜੀ, ਜਿਹੜਾ ਕੋਈ ਆਊਗਾ।
ਹਾਂਜੀ ਹਾਂਜੀ
ਦੋਨੋਂ ਬਾਕੀ ਵੱਛੀ ਦੁੱਧ ਯਾਰਾਂ ਨਹੀਂ ਚੌਵੀ ਪੱਚੀ ਕਿਲੋ ਦੁੱਧ ਵੱਛੀ ਐ, ਮਜੇ ਨਾਲ ਚਵਾਈ ਜਾਊਗੀ।
ਹਾਂਜੀ ਹਾਂਜੀ, ਠੀਕ ਹੈ ਜੀ,
ਬਰੀਕੀਆਂ ਬਰੂਕੀਆਂ ਬਹੁਤ ਆ, ਕੱਦ ਕੁੱਦ ਵਾਲੀਆਂ ਵੱਛੀਆਂ, ਕੋਈ ਬੜਾ ਛੋਟੀਆਂ ਨਹੀਂ ਆ।
ਠੀਕ ਹੈ, ਠੀਕ ਹੈ ਜੀ।
ਹਾਂ,
ਇਹਦੇ ਨਾਲ ਜਿਹੜੀ ਬੱਧੀ ਹੈ ਵੀਰ ਗੱਭਣ ਵੱਛੀ, ਇਹਦੀ ਦਸੀਏ ਡਿਟੇਲ ਆਪਾਂ।
ਉਹ ਗੱਬਣ ਵੱਛੀ ਨਹੀਂ, ਗੱਬਣ ਵੱਛੀ ਹੈ ਜੀ, ਸਾਹੀਵਾਲ ਦਾ ਥੋੜਾ ਕ੍ਰੋਸ ਇਹਦੇ ਵਿੱਚ, ਤੇ ਦੁੱਧ ਤਕਰੀਬਨ ਵੀਹ ਤੋਂ ਪਲੱਸ ਹੀ ਕਰੂਗੀ ਪਹਿਲਣੀਆਂ ਵੱਛੀ ਵਾਲੇ।
ਹਾਂਜੀ ਹਾਂਜੀ, ਅੱਛਾ ਜੀ, ਪਹਿਲਾਂ ਵੱਛੀ ਸੁਣੀ ਹੈ ਨਾ।
ਹਾਂ, ਪਹਿਲਣ ਵੱਛੀ।
ਤੇ ਦੰਦਾਂ ਚੋਂ ਕਿਵੇਂ ਚੈੱਕ ਕੀਤੀ ਜੀ?
ਦੰਦ ਭਾਜੀ ਵੇਖੇ ਨਹੀਂ, ਜਵਾਨ ਛਿੱਗੀ ਹੋਊਗੀ ਜਾਂ ਜਵਾਨ ਹੋ ਸਕਦੀ ਹੈ।
ਠੀਕ ਹੈ ਜੀ।
ਹਾਂ,
ਲਓ ਜੀ ਦੋਸਤੋ, ਸਾਹੀਵਾਲ ਦਾ ਕ੍ਰੋਸ ਅੰਗ ਰੱਖਦੀ ਹੈ।
ਤੇ ਥਣ ਨੂੰ ਬੜਾ ਹੀ ਜ਼ਿਆਦਾ ਵਧੀਆ ਲੱਗਾ ਜੇ।
ਠੀਕ ਹੈ ਜੀ, ਆਹ ਲਓ ਕਰੋ ਚੈੱਕ ਜੀ। ਸੂਆ ਦੋਸਤੋ ਪਹਿਲਾਂ ਸੁਣੀ ਜੀ, ਇਹਦੀ ਇੱਕ ਨਗੀਨਾ ਹੀ ਹੈ ਜੀ।
ਨਗੀਨਾ ਨਗੀਨਾ ਤੇ ਨਗੀਨੇ ਲਿਆਂਦੇ ਆ ਇਹਦੇ।
ਹਾਂਜੀ ਹਾਂਜੀ, ਲਓ ਜੀ, ਇਹ ਦੋਸਤੋ ਸਾਹੀਵਾਲ ਦੇ ਨਾਲ ਕ੍ਰੋਸ ਅੰਗ ਇਹਦਾ।
ਦਸ ਪੈਸੇ ਕਰ ਰੌਸ ਆ, ਗਰਮੀ ਗੁਰਮੀ ਨਾ ਮੰਨੂਗੀ।
ਹਾਂਜੀ ਹਾਂਜੀ ਹਾਂਜੀ। ਬਾਕੀ ਵੀਰ ਅੱਛਾ ਜੀ, ਹੱਥ ਚਲਾਉਣ
ਬਾਕੀ ਠੰਡੀ ਹੈ ਜੀ,
ਬਰਫ ਵਰਗੀ, ਬਰਫ ਵਰਗੀ, ਬਰਫ ਵਰਗੀ ਭਾਜੀ।
ਨਹੀਂ ਪ੍ਰੋਪਰ।
ਜਿਹੜੀ ਗੱਲ ਉਹ ਵੀਡੀਓ 'ਚ ਪਹਿਲਾਂ ਕਹਿ ਦੇਣਾ,
ਲਓ ਜੀ, ਆ ਲਓ ਜੀ, ਕਰੋ ਚੈੱਕ ਜੀ। ਮੈਂ ਬਿਲਕੁਲ ਦੋਸਤੋ ਕੈਮਰਾ ਲਾ ਕੇ ਤੁਹਾਨੂੰ ਵਿਖਾਉਣ ਡਿਆ। ਲਓ ਜੀ, ਕਰ ਲਓ ਚੈੱਕ।
ਜਿਹੜੀ ਗੱਲ ਉਹ ਪਹਿਲਾਂ ਆਪਾਂ ਵੀਡੀਓ 'ਚ ਕਹਿ ਲੈਣੀ ਕਿ ਭਾਜੀ ਆਹ ਗੱਲ ਆ, ਬਰਫ ਵਰਗੀ ਠੰਡੀ ਹੋਊਗੀ, ਭਾਵੇਂ ਕੋਈ ਜਨਾਨੀ ਚੋਲੇ, ਭਾਵੇਂ ਤਿੰਨੇ ਗਾਈਆਂ ਬਹੁਤ ਜ਼ਿਆਦਾ ਠੰਡੀਆਂ ਜੀ।
ਲਓ ਜੀ, ਕਰ ਲਓ ਚੈੱਕ। ਠੀਕ ਹੈ ਜੀ। ਲਓ ਜੀ, ਲਓ ਜੀ, ਕਰੋ ਚੈੱਕ ਜੀ। ਓਪਰਾਪਨ ਦੋਸਤੋ ਕਰਦੀ ਹੈ ਕਈ ਵਾਰ ਪਸ਼ੂ ਕੈਮਰੇ ਤੋਂ ਥੋੜਾ ਡਰ ਜਾਂਦਾ।
ਸਾਡੇ ਕੋਲ ਵੀ ਅੱਜ ਹੀ ਆਈ ਆ, ਬਾਕੀ ਕੈਮਰੇ ਤੋਂ ਡਰਦੀ ਆ, ਵੇਖੋ ਬਹੁਤ ਜ਼ਿਆਦਾ ਸੀਲ ਆ।
ਹਾਂਜੀ ਹਾਂਜੀ, ਠੀਕ ਹੈ ਜੀ। ਲਓ ਜੀ, ਕਰ ਲਓ ਚੈੱਕ।
ਬਾਕੀ
ਇਹਨੂੰ ਬਾਈ ਜੀ ਇੱਕ ਗੇੜਾ ਦਾ ਮਾੜਾ ਜਿਹਾ ਹੋਰ ਕਢਾ ਦਈਏ ਇਹਨੂੰ।
ਕਰਾ ਦੇ ਕਰਾ,
ਲਓ ਜੀ, ਕਰੋ ਚੈੱਕ।
ਡਰਦੀ ਬਹੁਤ ਜ਼ਿਆਦਾ ਕੈਮਰੇ ਤੋਂ।
ਹਾਂਜੀ ਹਾਂਜੀ, ਆ ਲਓ ਜੀ, ਕਰੋ ਚੈੱਕ ਦੋਸਤੋ, ਪੂਰੀ ਰੱਜ ਕੇ ਸੋਹਣੀ ਹੈ। ਤੇ ਦਿਨ ਅਜੇ ਵੀਰ ਹਫਤਾ ਖੜਦੀ ਹੈ?
ਬਸ ਪੰਜ ਚਾਰ ਦਿਨ ਲਊਗੀ ਜੀ।
ਪੰਜ ਚਾਰ ਦਿਨ ਹਫਤਾ ਵੀ ਦੋਸਤੋ ਖੜ ਸਕਦੀ, ਕਿਉਂਕਿ ਰਾਜੀ ਹੈ, ਪੂਰੀ ਜੰਮੀ ਪਲੀ ਹੈ।
ਤਿਆਰੀ ਤੁਰੀ ਬੜੀ ਵਧੀਆ ਕਰਦੀ ਜਾਂਦੀ ਹੈ।
ਲਓ ਜੀ, ਕਰੋ ਚੈੱਕ।
ਗਰਲੈਂਡੋ ਮੰਨ ਲਓ ਨੂੰ ਕ੍ਰਾਸ, ਭਾਵੇਂ ਸ਼ਾਹੀ ਵਾਲਾ ਕ੍ਰਾਸ ਮੰਨ ਲਓ।
ਹਾਂਜੀ ਹਾਂਜੀ ਹਾਂਜੀ।
ਬਾਕੀ ਕੋਈ ਜਿੱਦਾਂ ਮਰਜ਼ੀ ਉਹਦੀ ਗੱਲ ਹੈਗੀ, ਸਿਰ ਕੈਮਰਾ ਡਰਦੀ।
ਕੈਮਰੇ ਤੋਂ ਉਪਰਾ ਕਰ ਜਾਂਦਾ ਪਹੂ ਹੈ ਨਾ ਕਈ ਵਾਰ। ਲਓ ਜੀ, ਲਓ ਜੀ, ਠੀਕ ਹੈ ਜੀ,
ਬਹੁਤ ਯਾਰੀ ਭਾਈ ਸੀਲ ਸਾਲਿਆ ਕੋਈ ਉਹਦੀ ਆਪਣੀ ਘਰ ਤੱਕ ਗਾਰੰਟੀ ਹੋਊਗੀ, ਲਵਾ ਕੇ ਧਾਰ ਧੂਰ ਦੀ ਆਪਣੀ ਪੋਲੀ ਦੀ ਗਾਰੰਟੀ ਹੋਊਗੀ।
ਠੀਕ ਹੈ ਜੀ।
ਹਾਂਜੀ।
ਅੱਛਾ ਤੇ ਅਰਸ਼ ਭਾਈ ਦਾ ਮੁੱਲ?
ਇਹਦਾ ਭਾਜੀ ਮੁੱਲ ਤਾਂ ਭਾਵੇਂ ਨੱਬੇ ਕਰ ਲਈਏ, ਭਾਵੇਂ ਪਚਾਨਵੇਂ ਕਰ ਲਈਏ।
ਹਾਂਜੀ,
ਇਹ ਹਾਂ ਨਾ ਹੀ ਬਸ ਭਾਜੀ ਪਚੱਤਰ ਹਜ਼ਾਰ ਰੁਪਏ ਦੀ ਵੱਛੀ ਦੇਣੀ ਆ ਆਪਾਂ ਬਿਲਕੁਲ ਫਿਕਸ।
ਪਝੱਤਰ ਹਜ਼ਾਰ ਫਿਕਸ ਰੇਟ ਪੰਜਾਹ।
ਪਚੱਤਰ ਹਜ਼ਾਰ ਰੁਪਏ ਫਿਕਸ, ਪਚੱਤਰ ਹਜ਼ਾਰ ਰੁਪਏ ਦੀ ਵੱਛੀ ਦੇਣੀ ਆ।
ਠੀਕ ਹੈ ਜੀ।
ਹਾਂਜੀ, ਬਿਲਕੁਲ
ਮੁੱਲ ਦੋਸਤੋ ਬਾਈ ਕਹਿੰਦਾ ਭਾਵੇਂ ਅੱਸੀ ਕਰ ਲਓ, ਕੋਈ ਪਚਾਸੀ ਕਰ ਲਓ, ਜਿਹੜਾ ਰੇਟ ਆ ਦੇਣ ਲੈਣ ਪਝੱਤਰ ਹਜ਼ਾਰ ਰੁਪਈਆ ਹੋਊਗਾ, ਜਿਹਦੇ ਵਿੱਚ ਤੁਹਾਡਾ ਥੋੜਾ ਬੜਾ ਹਲਕਾ ਫੁਲਕਾ ਮਾਨਤਾਨ ਛੋਟ ਛੱਪਾ ਮੌਕੇ ਤੇ ਜ਼ਰੂਰ ਹੋਊਗਾ।
ਪਚੱਤਰ ਹਜ਼ਾਰ ਰੁਪਏ ਦੀ ਵੱਛੀ ਦੇਣੀ ਆ।
ਤੇ ਇਹਨਾਂ ਨਾਲ ਦੋਸਤੋ ਤੁਹਾਨੂੰ ਗਾਵਾਂ ਦੇ ਵਿੱਚ ਦਿਖਾਏ ਆ। ਪਹਿਲੇ ਨੰਬਰ ਤੇ ਗਾਂ ਜਿਹੜੀ ਵੇਖ ਰਹੇ ਹੋ ਦੋਸਤੋ, ਗੱਭਣੀਆਂ ਗਾਂ, ਬਿਲਕੁਲ ਸੂਣ ਦੇ ਨੇੜੇ, ਸੂਆ ਪਹਿਲਾਂ ਸੂਣੀ ਹੈ। ਥਣਾਂ ਦੀ ਟਿੱਪ ਕੇ ਪਾਸ ਕਰਕੇ ਆਪਣੀ ਤਸੱਲੀ ਕਰ ਸਕਦੇ ਜੀ। ਇਹਦੇ ਨਾਲ ਜਿਹੜੀਆਂ ਦੋ ਗਾਵਾਂ ਵਧੀਆ ਦੋਸਤੋ ਤੁਹਾਨੂੰ ਮੈਂ ਵਿਖਾਈਆਂ, ਦੂਜਾ ਨੰਬਰ ਤੇ ਤੀਜਾ ਨੰਬਰ, ਗਾਵਾਂ ਬਿਲਕੁਲ ਤਾਜ਼ੀਆਂ ਸੂਈਆਂ ਵਾ। ਸੂਏ ਸਵਾਏ ਪਸ਼ੂ ਨੂੰ ਦੋਸਤੋ ਇੱਕ ਟਾਈਮ ਦੋ ਟਾਈਮ ਮੇਰੇ ਵੀਰ ਆਪਣੀ ਚੋ ਕੇ ਤਸੱਲੀ ਜ਼ਰੂਰ ਕਰ ਲਿਆ ਕਰੋ, ਤੁਹਾਡਾ ਹੱਕ ਬਣਦਾ ਵਾ। ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ। ਪਿੰਡ ਦੋਸਤੋ ਵੀਰ ਦਾ ਮਿਹਰਬਾਨਪੁਰਾ, ਤਹਿਸੀਲ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ। ਨਾਮ ਆ ਭਾਜੀ ਦਾ ਸਰਬਜੀਤ ਸਿੰਘ ਦਾ। ਫੋਨ ਨੰਬਰ ਵੀਰ ਇੱਕ ਵਾਰੀ ਫੇਰ ਬੋਲ ਦਿਓ।
ਪਚੱਤਰ ਜ਼ੀਰੋ ਪਚਾਸੀ ਚੌਦਾਂ ਚਾਰ ਛਿਆਨਵੇਂ ਜੀ।
ਠੀਕ ਹੈ ਜੀ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।
ਹਾਂਜੀ।